ਮੈਂ ਕਹਿਣ ਡਈ ਚਾਹ ਬਣੀ ਸੀ ਪੀ ਲੈਂਦੇ।
ਉਹ ਚਾਹ ਤੇ ਪੀ ਲੈਨੇ ਆ ਉਹ ਅਮਨ ਨੂੰ ਘਲਾਉਣੀ ਉਹ ਆ ਚਾਰ ਪੰਡਾ ਪਰਾਲੀ ਦੀਆਂ ਕੁੱਟਰ ਲੈਂਦੇ ਉਹ ਵੀ ਵਿਹਲਾ ਤੁਰਿਆ ਫਿਰਨ ਡਿਆ ਵਾ।
ਉਹ ਰਹਿਣ ਦੇ ਅਮਨ ਤੋਂ ਬਗੈਰ ਹੀ ਚੰਗੇ ਆ ਆਪੇ ਸੁੱਟ ਲਈ ਪਰਾਲੀ ਦੀਆਂ ਚਾਰ ਪੰਡਾਂ ਕੋਈ ਗੱਲ ਨੀ ਗੀ।
ਕਿ- ਕਿਉਂ?
ਉਹ ਤੂੰ ਛੱਡ ਇਹ ਗੱਲ ਨੂੰ ਕੀ ਕਹਿਣਾ ਵਾ ਅਮਨ ਕਿਹੜਾ ਨੀਤ ਉਹਦੀ ਕਿਹੜੀ ਸਾਫ਼ ਆ ਉਹਦੀ ਨੀਤ ਬੜੀ ਮਾੜੀ ਆ।
ਉਹ ਨੀਂਦ ਮਾੜੀ ਕਾਹਦੀ ਉਹਦੀ?
ਉਹ ਕੁਛ ਨੀ ਐਵੇਂ ਹੀ ਕੁਛ ਨੀ ਗੱਲ
ਗੱਲ ਕਾਹਦੀ ਕਿਉਂ ਨਹੀਂ ਗੀ? ਤੂੰ ਦੱਸਦੀ ਹੈ ਨਹੀਂ ਗੀ।
ਉਹ ਦੱਸਣਾ ਹੀ ਓਦਾਂ ਮੈਂ ਆਖਿਆ ਚੱਲ ਕੀ ਦੱਸਣਾ ਪਰ ਉਹ ਨਾ ਕੁੜੀ ਵੱਲ ਮਾੜੀ ਜੀ ਟੇਢੀ ਜੀ ਅੱਖ ਨਾਲ ਵੇਖਦਾ ਵਾ।
ਮਾੜੀ ਜੀ ਟੇਢੀ ਜੀ ਅੱਖ ਨਾਲ ਵੇਖਦਾ ਨਾ ਉਹਨੂੰ ਛਿੱਤਰ ਮੈਂ ਫੇਰ
ਉਹ ਰਿਸ਼ਤਾ ਇਹੋ ਜਿਹਾ ਵਾ ਹੁਣ ਛਿੱਤਰ ਵੀ ਨੀ ਫੇਰਨਾ।
ਉਹਨੂੰ ਇਹਨਾਂ ਘਰੋਂ ਕ- ਬਾ- ਬਾਹਰ ਕੱਢੋ ਉਹ ਹੀ ਕਰਦਾ ਇੱਥੇ।
ਉਹ ਸਾਕ ਹੀ ਏਦਾਂ ਦਾ ਵਾ ਉਹ ਨਹੀਂ ਛਿੱਤਰ ਫੇਰਨਾ।
ਆ ਕੇ ਇਦਾਂ ਦਾ ਤੇ ਇਹ ਮੈਨੂੰ ਇਹ ਗੱਲ ਦੱਸ ਉਹਨੂੰ ਫਿਰ ਇਹ ਕੁੜੀ ਵੱਲ ਟੇਢੀ ਅੱਖ ਨਾਲ ਵੇਖਣਾ ਚਾਹੀਦਾ ਵਾ ਉਹਨੂੰ ਛਿੱਤਰ ਫੇਰ ਤੇ ਘਰੋਂ ਬਾਹਰ ਕੱਢੋ। ਨਹੀਂ ਕੱਢਦੀ ਨਾ ਉਹ ਵੀ ਤੇ ਉਹਨੂੰ ਵੀ ਮੈਂ ਪੁੱਛ ਲੈਣਾ ਮੈਂ ਕੀ ਕਹਿੰਦੀ ਆ।
ਉਹ ਕੱਢਣਾ ਕੁੱਢਣਾ ਕੀ ਆ ਆਪੇ ਚੱਲ ਜੂਗਾ ਚੱਲ ਹੋਰ ਕਿੰਨੇ ਕੁ ਦਿਨ ਰਹੂਗਾ ਹਫ਼ਤਾ ਖੰਡ ਰਹਿ ਜੂਗਾ ਹੋਰ ਕਿੰਨੇ ਕੁ ਦਿਨ ਰਹਿਣਾ ਉਹਨੇ।
ਮੈਂ ਦੋ ਦਿਨ ਨਹੀਂ ਰਹਿਣ ਦੇਣਾ ਤੂੰ ਹਫਤਾ ਖੰਡ ਦੀ ਗੱਲ ਕਰਦੀ ਆ। ਕੱਲ ਨੂੰ ਉਹਨੂੰ ਕੱਢਿਆ ਲਈ ਤੇ ਪਹਿਲਾਂ ਤੂੰ ਮੈਨੂੰ ਗੱਲ ਨਹੀਂ ਦੱਸਦੀ ਓਲਾ ਰੱਖਦੀ ਰਹਿਨੀ ਆ ਜਦੋਂ ਘਰ 'ਚ ਗੱਲ ਹੋ ਜਾਂਦੀ ਆ ਨਾ ਉਦੋਂ ਤੂੰ ਗੱਲ ਦੱਸਦੀ ਆ।
ਉਹ ਓਲਾ ਆਲਾ ਕਾਹਦਾ ਰੱਖਣਾ ਮੈਂ ਆਖਿਆ ਚੱਲ ਆਪੇ ਚੱਲ ਜੂਗਾ ਕੀ ਦੱਸਣਾ ਵਾ।
ਦੱਸਣਾ ਨਹੀਂਗਾ ਉਹ ਕੱਲ ਸ਼ਾਮ ਨੂੰ ਮੈਨੂੰ ਦੇਖਣਾ ਨਹੀਂ ਚਾਹੀਦਾ ਇੱਥੇ।
ਚੱਲ ਵੇਖਦੇ ਆ ਕੀ ਕਰਦੇ।
ਤੇ ਜੇ ਨਾ ਨਾ ਗਿਆ ਤੇ ਫੇਰ ਮੈਂ ਤੈਨੂੰ ਦੱਸੂਗਾ ਕਿੱਦਾਂ ਕੱਢਤਾ ਮੈਂ ਇਹਨੂੰ।
ਕਰਕੇ ਤਾਂ ਤੈਨੂੰ ਮੈਂ ਕੋਈ ਗੱਲ ਨਹੀਂ ਦੱਸਦੀ ਤੂੰ ਗੁੱਸੇ 'ਚ ਆ ਜਾਨਾ ਵਾ। ਚੱਲ ਆਪੇ ਚੱਲ ਜੂਗਾ ਵੇਖ ਲੋ ਹਾਂ ਕੀ ਕਰਦਾ ਤੇ ਆਜੋ ਚਾਹ ਪਿਆ ਬਣੀ ਆ ਪੀ ਲੋ।
ਜਦੋਂ ਕੋਈ ਘਰ ਦਾ ਨੁਕਸਾਨ ਹੋ ਗਿਆ ਨਾ ਫਿਰ ਤੈਨੂੰ ਮੈਂ ਪੁੱਛੂਗਾ ਚੱਲ ਚਾਹ ਪਿਆਲ ਲਾ ਪਹਿਲਾਂ ਮੈਨੂੰ ਤੂੰ।
ਦੀਪ ਆਪਣੇ ਭਾਪੇ ਨੂੰ ਚਾਹ ਫੜਾ ਦੇਣੀ ਸੀ।
ਹਾਂਜੀ ਮੰਮੀ। ਫੜਾਉ ਨਹੀਂ ਆਉਣਾ ਨਹੀਂ ਪਾਪਾ ਜੀ ਨੇ ਅੰਦਰ
ਅੰਦਰ ਤੇ ਆ ਜਾਊਗਾ।
ਹੂੰ
ਮੇਰੇ ਕੋ ਨਾ ਅਮਨ ਬਾਰੇ ਦੱਸਿਆ ਗਿਆ ਵਾ ਤੇ ਜੇ ਕੋਈ ਬੋਲੂਗਾ ਨਾ ਤੇ ਚੁੱਪ ਕਰ ਰਹੀਂ।
ਤੇ ਤੁਸੀਂ ਕਾਹਤੋਂ ਦੱਸਿਆ? ਮੈਂ ਤੁਹਾਨੂੰ ਕਿਹਾ ਵੀ ਸੀ ਵੀ ਪਾਪਾ ਜੀ ਤੱਕ ਗੱਲ ਹੁਣ ਨਾ ਪਹੁੰਚਾਇਓ।
ਮੈਨੂੰ ਆਂਦਾ ਸੀ ਵੀ ਅਮਨ ਨੂੰ ਕਹਿ ਚਾਰ ਪੰਡਾਂ ਮੈਨੂੰ ਪਰਾਲੀ ਦੀਆਂ ਚਕਾ ਦੇ ਤੇ ਮੈਂ ਆਖਿਆ ਚੱਲ ਅਨ- ਅਮਨ ਨੂੰ ਮੈਂ ਕੀ ਕਹਿਣਾ ਵਾ ਅਮਨ ਤੋਂ ਬਗੈਰ ਹੀ ਚੰਗੇ ਆ। ਤੂੰ ਆਂਦਾ ਕੀ ਗੱਲ ਹੋਈ ਆ? ਮੈਂ ਕਿਹਾ- ਮੈਂ ਇਹ ਦੱਸ ਹੀ ਦਿੱਤਾ ਵੀ ਆਹ ਗੱਲ ਹੋਈ ਆ।
ਹੁਣ ਪਾਪਾ ਜੀ ਨੇ ਗੱਲ ਛੱਡਣੀ ਨਹੀਂ ਆ ਤੇ ਭਾਬੀ ਨੇ ਬੁੜਬੁੜ ਕਰਨਾ ਵਾ ਵੀ ਮੇਰੇ ਭਰਾ ਨੂੰ ਗੱਲਾਂ ਬਾਤਾਂ ਕਰਦੇ ਆ ਪਤਾ ਵੀ ਹੈਗਾ ਤੁਹਾਨੂੰ ਚੰਗਾ ਭਲਾ। ਲੜਾਈ ਮੁੱਕਣ ਨਾ ਦਿਆ ਕਰੋ ਚੰਗਾ ਕਰੋ।
ਮੇਰੀ ਗੱਲ ਸੁਣ ਭਰਾ ਦੀ ਕਿਹੜੀ ਨੀਤ ਸਾਫ਼ ਆ ਨੀਤ ਤੇ ਉਹਦੀ ਮਾੜੀ ਆ ਚੰਗਾ ਸਗੋਂ ਇੱਥੋਂ ਚੱਲ ਜੂਗਾ ਤੇ।
ਮੰਮੀ ਆਪਣੀ ਨੀਤ ਵੇਖੀ ਦੀ ਹੁੰਦੀ ਆ ਜਿੱਦਾਂ ਦੀ ਕਿਸੇ ਦੀ ਹੈਗੀ ਉਹਨੂੰ ਰਹਿਣ ਦੇਈਦਾ ਹੁੰਦਾ ਸਾਡੀ ਚੰਗੀ ਆ ਬਸ ਸਾਨੂੰ ਆਪਣੀ ਨਾਲ ਭਾਵ ਆ। ਲੈ ਮੈਂ ਚਾਹ ਦੇ ਆਵਾਂ।
ਚੱਲ ਠੀਕ ਆ। ਚਾਹ ਦੇ ਆ ਇਹ।
ਆਹ ਵੇਖ ਆਹ ਨਹੀਂ ਵਧੀਆ ਆਹ ਵਾਲੇ ਮੰਗਾ ਲਾਂ ਆਹ ਬੂਟ ਮੈਂ ਨਹੀਂ ਆਹ ਬੂਟ ਵਧੀਆ ਵਾ ਆਹ ਵਾਲੇ।
ਮੈਨੂੰ ਨਹੀਂ ਭਰਾਵਾ ਪਤਾ ਜੋ ਤੇਰੇ ਕੋਲੋਂ ਹੁੰਦਾ ਕਰ ਲਾ। ਹੁਣ ਬੂਟ ਮੰਗਾਉਣ ਦੀ ਕੋਈ ਬਾਕੀ ਰਹਿ ਗਈ ਆ? ਅੱਗੇ ਕਿੰਨਾ ਕੁਛ ਹੋ ਗਿਆ ਘਰ ਵਿੱਚ।
ਉਹ ਇਹੋ ਜਿਹੇ ਵਾਧੇ ਘਾਟੇ ਹੁੰਦੇ ਰਹਿੰਦੇ ਆ ਟੈਨਸ਼ਨ ਨਹੀਂ ਲਈਦੀ ਹੋਈਦੀ ਖਾਓ ਪੀਓ ਤੇ ਲਓ ਆਨੰਦ।
ਮਾਂ ਤਾਂ ਤੈਨੂੰ ਪਏ ਮੈਨੂੰ ਹੁਣ ਕਿੰਨਾ ਸਾਡੇ ਘਰ ਕਲੇਸ਼ ਪਿਆ ਮੈਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ ਵੀ ਕੀ ਬਣੂਗਾ। ਜੇ ਫੋਨ ਹੀ ਉਹ ਉਹ ਮੈਂ ਸਵੇਰ ਦਾ ਬੰਦ ਕੀਤਾ ਵਾ ਵੀ ਭਾਜੀ ਤੇਰੇ ਦਾ ਜੇ ਫੋਨ ਆ ਗਿਆ ਨਾ ਤੇ ਇਹਨਾਂ ਨੇ ਉਹਨੂੰ ਵੀ ਦੱਸ ਦੇਣਾ ਤੇ ਸਿਆਪਾ ਹੋਰ ਖੜਾ ਹੋ ਜਾਣਾ ਵਾ।
ਕੁਛ ਨਹੀਂ ਹੁੰਦੀ ਟੈਨਸ਼ਨ ਨਹੀਂ ਲਈਦੀ ਦੀਦੀ ਮੇਰੇ ਹੁੰਦਿਆਂ।
ਨਹੀਂ ਤੇ ਤੈਨੂੰ ਕੀ ਲੋੜ ਪਈ ਸੀ ਓਦਾਂ ਉਹਨੂੰ ਮੋਢਾ ਮਾਰ ਕੇ ਸ- ਰੋਟੀ ਦਾ ਪੁੱਛਣ ਦੀ।
ਤੇ ਫਿਰ ਕੀ ਹੋ ਗਿਆ ਵਾ ਮੋਢਾ ਹੀ ਮਾਰਤਾ ਵਾ।
ਓਦਾਂ ਤੇਰੇ ਵਾਸਤੇ ਅੜਿਆ ਕੁਛ ਨਹੀਂ ਹੋ ਗਿਆ ਫਿਰ ਕੀ ਹੋ ਗਿਆ ਕਰੀ ਜਾਣਾ ਵਾ।
ਮੈਂ ਮਾੜਾ ਜਿਹਾ ਮਜ਼ਾਕ ਕੀਤਾ ਇਹਨਾਂ ਨੇ ਤੇ ਉਹ ਟੱਲ ਤੇ ਚੜਾ ਲਿਆ ਉਹਨੂੰ।
ਮਜ਼ਾਕ ਨਹੀਂ ਨਾ ਚੰਗੇ ਲੱਗਦੇ ਹੈਗੇ ਸਮਝਣਾ ਚਾਹੀਦਾ ਨਾ ਨਾ ਤੈਨੂੰ ਗੱਲ ਨੂੰ ਵੀ ਕਿੱਥੇ ਦੀ ਗੱਲ ਕਿੱਥੇ ਚਲ ਜਾਣੀ ਆ ਮਜ਼ਾਕ ਦੀ। ਇਹ ਪਿੰਡ ਨਹੀਂ ਆ ਮੇਰਾ ਸਹੁਰਾ ਪਰਿਵਾਰ ਵਾ ਠੀਕ ਹੈ ਨਾ। ਮੈਨੂੰ ਵੀ ਇੱਥੇ ਕਈ ਗੱਲਾਂ ਦਾ ਉਹਨਾਂ ਦੇ ਨਾਲ ਸਹਿਣੀਆਂ ਵੀ ਪੈਂਦੀਆਂ ਵਾ ਤੇ ਕਰਨੀਆਂ ਵੀ ਪੈਂਦੀਆਂ ਵਾ ਤੈਨੂੰ ਕੀ ਪਤਾ ਗੱਲ ਦਾ?
ਉਹ ਕੁਛ ਨਹੀਂ ਹੋ ਗਿਆ ਤੇ ਜਦੋਂ ਜਿਹੜੀਆਂ ਇਹਦੀਆਂ ਪਿੰਡ ਗੱਲਾਂ ਹੁੰਦੀਆਂ ਸੀ ਉਦੋਂ
ਕੀ ਉਦੋਂ
ਉਦੋਂ ਵੀ ਤੁਸੀਂ ਪਰਦੇ ਪਾ ਛੱਡੇ ਉਦੋਂ ਤਾਂ ਸਾਡੇ ਤੱਕ ਕਿਤੇ ਕੋਈ ਗੱਲ ਨਹੀਂ ਪਹੁੰਚੀ ਇਦਾਂ ਦੀ।
ਤੇ ਹੁਣ ਅਸੀਂ ਆਪਣੇ ਘਰ ਦੀਆਂ ਸਾਰੀਆਂ ਗੱਲਾਂ ਥੋੜਾ ਤੁਹਾਡੇ ਤੱਕ ਪਹੁੰਚਾਉਣੀਆਂ ਸੀ
ਤੇ ਮੈਂ ਘਰ ਦਾ ਨਹੀਂ ਆ।
ਭਾਵੇਂ ਵੀਹ ਵਾਰੀ
ਮੈਨੂੰ ਤੁਸੀਂ ਘਰ ਦਾ ਜੀ ਨਹੀਂ ਸਮਝਦੇ। ਵਿਆਹ ਕੇ ਕੀ ਆ ਗਈ ਤੂੰ ਇੱਥੋਂ ਤੂੰ ਨਾਤੇ ਤੋੜਨ ਤੇ ਹੋਈ ਆਂ ਤੂੰ ਉੱਥੋਂ।
ਗੱਲ ਉਹ ਥੋੜਾ ਹੁੰਦੀ ਆ ਹੁਣ ਜਿੱਦਾਂ ਮਰਜ਼ੀ ਵੀ ਆ ਫੇਰ ਵੀ ਉਹ ਮੇਰੀ ਨਨਾਣ ਵਾ ਹੁਣ ਮੈਂ ਉੱਥੇ ਤੱਕ ਗੱਲਾਂ ਥੋੜਾ ਪਹੁੰਚਾ ਦੇਣੀਆਂ ਸੀ ਤੁਹਾਡੇ ਤੱਕ ਸੌ ਗੱਲਾਂ ਮੈਨੂੰ ਪਰਦੇ ਵੀ ਰੱਖਣੇ ਪੈਂਦੇ ਹਰ ਗੱਲ ਦਾ।
ਤੇ ਪਰ ਫਿਰ ਕੀ ਹੋ ਗਿਆ ਪਹਿਲਾਂ ਜੇ ਉੱਥੇ ਉਹ ਕਿਉਂ ਕਰਦੀ ਰਹੀ ਆ ਤੇ ਹੁਣ ਮੈਂ ਇੱਥੇ ਮੋਢਾ ਮਾਰਦਾ ਤੇ ਫਿਰ ਕਿੱਡੀ ਕੁ ਆਖਰ ਆ ਗਈ ਆ।
ਪਰ ਤੇਰਾ ਹੁਣ ਇਹ ਫਰਜ਼ ਨਹੀਂ ਬਣਦਾ ਹੈਗਾ
ਕੁਛ ਨਹੀਂ ਹੋ ਗਿਆ ਤੈਨੂੰ ਪਤਾ ਮੇਰੀ ਮਜ਼ਾਕ ਦੀ ਆਦਤ ਵਾ ਮੈਂ ਤਾਂ ਇਦਾਂ ਹੀ ਕਰਨਾ ਹੀ ਅੱਗੇ ਕਿੱਥੇ ਮੈਂ ਇੰਨੇ ਇੰਨੇ 6-6 ਮਹੀਨੇ ਇੱਥੇ ਰਹਿਣਾ ਜਦੋਂ ਦੀ ਆ ਲਿਆਂਦੀ ਤੁਸੀਂ ਚਵਲ ਜੀ ਤੇ ਐਵੇਂ ਹੀ ਨਾ ਇੱਥੇ ਰਹਿਣ ਨੂੰ ਦਿਲ ਕਰਦਾ।
ਪਰ ਮਜ਼ਾਕ ਛੇ ਛੇ ਮਹੀਨੇ ਰਹਿਣਾ ਸੀ ਨਾ ਤੇ ਚਲੋ ਉਦੋਂ ਉਹ ਸਹੁਰੇ ਸੀ
ਇੱਧਰੋਂ ਜਾਵਾਂ ਤੇ ਉੱਧਰੋਂ ਜਾਵਾਂ ਤੇ ਤੇਰੀ ਸੱਸ ਏਦਾਂ ਡੇਲੇ ਕੱਢ ਕੇ ਵੇਂਦੀ ਜਿੱਦਾਂ ਮੈਨੂੰ ਖਾ ਜਾਣਾ ਉਹਨੇ। ਪਤਾ ਨਹੀਂ ਮੈਂ ਕੀ ਕਰਤਾ ਇਦਾਂ ਦਾ।
ਤਾਂ ਫਿਰ ਹੁਣ ਤੂੰ ਗਲਤੀ ਕੀਤੀ ਤੇ ਉਹਨਾਂ ਤੇਰੇ ਵੱਲ ਵੇਖਣਾ ਹੀ ਆ ਡੇਲੇ ਕੱਢ ਕੇ ਹੋਰ ਉਹ ਕੀ ਕਰਨ ਫਿਰ ਤੈਨੂੰ।
ਅੱਛਾ ਮੇਰੇ ਵਾਰੀ ਤੁਹਾਨੂੰ ਇੱਜ਼ਤਾਂ ਡੈ ਪਈਆਂ ਦੇਖਣਾ ਜਿਹੜਾ ਉਹਦੀਆਂ ਬਾਹਾਂ ਫੜਦਾ ਸੀ ਉਹਦੇ ਤੇ ਤੁਸੀਂ ਹੋਏ ਨਹੀਂ ਉਹਦੇ ਤੁਹਾਨੂੰ ਛਿੱਤਰ ਦਾ ਡਰ ਸੀ ਨਾ ਉਹਦਾ ਤਾਂ ਨਹੀਂ ਹੋਏ ਤੇ ਮੈਂ ਨਿੱਕਾ ਜਿਹਾ ਮੋਢਾ ਮਾਰਤਾ ਮਾੜਾ ਜਿਹਾ ਤਾਂ ਸਾਰਾ ਟੱਬਰ ਮੇਰੇ ਦੁਆਲੇ ਹੋ ਗਿਆ।
ਗੱਲ ਉਹ ਨਹੀਂ ਆ ਹੁਣ ਮੇਰੀ ਗੱਲ ਸੁਣ ਆਪਾਂ ਹੁਣ ਇੱਕ ਤੂੰ ਗਲਤੀ ਕੀਤੀ ਆ ਉਹ ਗਲਤੀ ਦੇ ਕਾਰਨ ਆਪਾਂ ਸਾਰੇ ਝੂਠੇ ਪੈ ਗਏ ਨਾ ਨਾਲੇ ਥੱਲੇ ਲੱਗ ਗਏ ਆ ਹੁਣ ਉਹਨਾਂ ਨੂੰ ਮੈਂ ਕੋਈ ਗੱਲ ਕਰ ਸਕਦੀ ਆ? ਕਦੀ ਵਾਸਤੇ ਵੀ ਨਹੀਂ ਨਾ ਉਹਨਾਂ ਮੈਨੂੰ ਗੱਲ ਕਰਨ ਜੋਗੀ ਛੱਡਣਾ ਹੀ ਆ।
ਕੁਛ ਨਹੀਂ ਹੋ ਗਿਆ ਦੀਦੀ ਮੈਂ ਕਿਹੜਾ ਕਤਲ ਕਰਤਾ ਵਾ ਉੱਥੇ ਨਿੱਕੀ ਜਿਹੀ ਗੱਲ ਨੂੰ ਤੁਸੀਂ ਏਡਾ ਤਗੜਾ ਹਊਆ ਬਣਾਤਾ ਵਾ।
ਆਹ ਤੈਨੂੰ ਹਵਾ ਦਿਖਣ ਡਿਆ ਵਾ ਨਾ। ਹਾਂ ਤੂੰ ਕਿੱਧਰ ਆਈ ਹੁਣ? ਚੱਲ ਇੱਥੋਂ ਨਿਕਲ ਇੱਥੋਂ ਬਾਹਰ ਚੱਲ। ਤੁਹਾਡਾ ਮਾਂ ਮਾਵਾਂ ਧੀਆਂ ਦਾ ਸਿਆਪੇ ਦੇ ਕਾਰਨ ਆਹ ਕੁਛ ਪਹੁੰਚਿਆ ਚੱਲ ਚੱਲ ਬਾਹਰ ਤੁਸੀਂ ਗੰਦ ਹੀ ਪਾਇਆ ਚੱਲ ਇੱਥੋਂ। ਖਾਂਡੀ ਫੜਿਆ ਕਿਤੇ ਇਹਨਾਂ ਨੇ ਕਿਤੇ।
ਹੱਦ ਹੋਈ ਆ ਭਾਬੀ ਤੁਹਾਡੇ ਵਾਲੀ।
ਕੀ ਹੋਇਆ ਕੀ ਕੀਤਾ?
ਇਹਨੇ ਕੀ ਨਿਆਣੀ ਨੇ ਤੁਹਾਡਾ ਵਿਗਾੜਤਾ ਇਹਨੂੰ ਡਹਿ ਜੇ।
ਇਹਨੂੰ ਹਟਾ ਕੇ ਰੱਖਿਆ ਕਰ ਜਾਂ ਇਹਨੂੰ ਦੋ ਘੜੀਆਂ ਸਵਾਲ ਲਿਆ ਕਰ।
ਆਹ ਗੱਲ ਹੋ ਗਈ ਆ ਗੁੱਸਾ ਖੋਤੀ ਦਾ ਤੇ ਕੱਢਣਾ ਘੁਮਿਆਰੀ ਤੇ ਜਿਹਨੂੰ ਕਹਿਣਾ ਉਹਨੂੰ ਤਾਂ ਤੁਸੀਂ ਕੱਖ ਕਿਹਾ ਨਹੀਂ ਤੇ ਇਹ ਨਿਆਣੀ ਨੂੰ ਉੱਡ ਉੱਡ ਪੈਂਦੇ ਜੇ।
ਉਹਨੂੰ ਹੁਣ ਮੈਂ ਮਾਰਦਾ ਦੱਸ ਨਿਆਣੇ ਨੂੰ।
ਇਹਨੂੰ ਮਾਰਦੇ ਫਿਰ।
ਪਖੰਡੀ ਫੜਿਆ ਵਾ। ਤੂੰ ਹੀ ਤਾਂ ਆਣ ਕੇ ਇੱਥੇ ਪਵਾੜਾ ਹੀ ਪਾ ਛੱਡਿਆ ਸੱਚ ਪੁੱਛੋ ਤੇ
ਆਹੋ ਤੈਨੂੰ ਅਹੀਂ ਦੁਖਦੀਆਂ ਮਾਵਾਂ ਧੀਆਂ ਤੈਨੂੰ ਹੋਰ ਤੇ ਕੋਈ ਨਹੀਂ ਇੱਥੇ ਦੀਦਾ ਹਨਾ।
ਦੁਖਦੀਆਂ ਤੇ ਕੀ ਉਹਨੂੰ ਮੈਂ ਹੁਣ ਕੀ ਕਹਿ ਦੱਸ ਬਥੇਰਾ ਤੈਨੂੰ ਮੈਂ ਅੰਦਰ ਵੜ ਕੇ ਝਿੜਕ ਲਿਆ ਚੰਬ ਲਿਆ ਕੀ ਕਰਾਂ ਉਹਨੂੰ ਤੂੰ ਦੱਸ ਦੇ
ਉਹਨੂੰ ਤੂੰ ਅੰਦਰ ਵੜ ਕੇ ਝਿੜਕ ਲਿਆ ਤੇ ਇਹਨਾਂ ਨੂੰ ਤੂੰ ਬਾਹਰ ਕੱਢ ਕੱਢ ਸੁੱਟੀ ਜਾਨੀ ਆ।
ਹੁਣ ਮੈਨੂੰ ਫਾਹ ਤੇ ਦੇ ਹੀ ਨਹੀਂ ਦੇਣਾ ਹੈਗਾ।
ਮੈਂ ਬਥੇਰਾ ਚੁੱਪ ਰਹਿ ਕੇ ਵੇਖ ਲਿਆ ਬਥੇਰਾ ਮੈਂ ਰਹੀ ਆ ਚੁੱਪ ਵੀ ਨਹੀਂ ਕੂਣਾ ਪਰ ਭਾਬੀ ਤੁਸੀਂ ਹੱਦੋਂ ਪਾਰ ਕਰੀ ਜਾਂਦੇ ਜੇ ਤੇ ਹੁਣ ਮੇਰੇ ਕੋਲ ਚੁੱਪ ਨਹੀਂ ਰਿਹਾ ਜਾਣਾ ਤੁਹਾਨੂੰ ਮੈਂ ਦੱਸਦਾ।
ਨਹੀਂ ਤੂੰ ਬਥੇਰਾ ਕੁਛ ਕਰਨਾ ਵਾ। ਇਹੋ ਜਿਹੇ ਨਾਲ ਮੈਂ ਰੋਨੀ ਆ ਵੀ ਤੂੰ ਇੱਥੇ ਨਾ ਆਉਂਦੀ ਤੇ ਚੰਗੀ ਗੱਲ ਸੀ।
ਮੈਂ ਤੇ ਆਨੀ ਆ ਵੀ ਤੂੰ ਨਾ ਇੱਥੇ ਆਉਂਦੀ ਤੂੰ ਆਈ ਉਹਦੇ ਪਵਾੜੇ ਪਏ ਆ।
ਦੀਪ ਕੀ ਗੱਲ ਹੋਈ ਆ?
ਮੰਮੀ ਹੱਦ ਹੋ ਗਈ ਆ ਭਾਬੀ ਵਾਲੀ ਕੁੜੀ ਨੂੰ ਚੁੱਕ ਚੁੱਕ ਬਾਹਰ ਮਾਰਦੇ ਕਿੱਥੇ ਚੱਲ ਜਾਣ ਨਿਆਣੀਆਂ ਮੈਨੂੰ ਸਮਝ ਨਹੀਂ ਆਉਂਦੀ।
ਤੂੰ ਕਿਆ ਮੇਰੀ ਕੁੜੀ ਨੂੰ ਆਹ ਬਾਹਰ ਚੁੱਕ ਚੁੱਕ ਮਾਰਨ ਡਈ ਤੈਨੂੰ ਕੀ ਬਿਮਾਰੀ ਕੀ ਗੱਲ ਤੇਰੇ ਕੋ ਕੀ ਮੰਗਦੀ ਹੈਂ ਗੱਦੀ ਪਾਣ ਡਈ ਸੀ ਇਹ ਜਿਆਦੀਆਂ ਗੱਦੀਆਂ ਪਾੜਦੀ ਆ ਆ ਜਿਹੜਾ ਆਇਆ ਝੋਟੇ ਜਿੱਡਾ ਉਹ ਅੰਦਰ ਸਾਰੀ ਦਿਹਾੜੀ ਵੜਿਆ ਰਹਿੰਦਾ ਉਹ ਤੇ ਇਹਨਾਂ ਨੂੰ ਗੱਦੀਆਂ ਘਸਦੀਆਂ।
ਮੰਮੀ ਇਹ ਉਹ ਸਾਰੀ ਬੈੱਡ ਦੀ ਗੱਦੀ ਪਾੜਨ ਡਈ ਸੀ। ਉਹ ਕਿਹੜਾ ਨਿਆਣਾ ਜਿਹੜਾ ਉਹਨੇ ਗੱਦੀਆਂ ਨਾਲ ਖੇਡਣਾ ਜਿਹੜੀਆਂ ਉਹਨੇ ਪਾੜਨੀਆਂ ਉਹ ਤੇ ਇੱਕ ਥਾਂ ਟਿਕਿਆ ਰਹਿੰਦਾ ਤੇ ਟਿਕ ਕੇ ਵੀ ਨਹੀਂ ਬਹਿੰਦੀ।
ਹਾਂ ਤੈਨੂੰ ਮੈਂ ਇੱਕ ਗੱਲ ਦੱਸ ਦਿੱਤੀ ਆ ਖਬਰਦਾਰ ਜੇ ਮੇਰੀ ਕੁੜੀ ਨੂੰ ਅੱਜ ਤੋਂ ਚੰਗਾ ਮਾੜਾ ਆਖਿਆ ਨਾ ਬੋਲਿਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ ਤੈਨੂੰ ਮੈਂ ਦੱਸਦਾ ਗੱਲ।
ਆਹੋ ਤੁਸੀਂ ਮੇਰੇ ਗੱਲ ਕਾਹਦੀ ਵੀ ਤੁਸੀਂ ਮੈਨੂੰ ਕੱਢਣ ਤੇ ਹੋਏ ਆ ਇਹਨੂੰ ਵਸਾ ਲਓ ਇੱਥੇ ਮੈਨੂੰ ਕੱਢ ਦੋ ਮੈਂ ਨਿਕਲ ਜਾਨੀ ਆ। ਇਹੋ ਤੁਸੀਂ ਮਾਵਾਂ ਧੀਆਂ ਚਾਹੁਣ ਡਈਆਂ ਵੀ ਨਿਕਲ ਜੇ ਉੱਜੜ ਜੇ ਇੱਥੋਂ ਰਹਿੰਦੀ ਕਿਉਂ ਮੈਂ ਇੱਥੇ?
ਭਾਬੀ ਇੱਕ ਗੱਲ ਮੇਰੀ ਸੁਣ ਲੈ ਧਿਆਨ ਨਾਲ ਮੈਂ ਬੜਾ ਚਿਰ ਚੁੱਪ ਰਹਿ ਲਿਆ ਈ ਓ ਤੇ ਹੁਣ ਮੈਂ ਚੁੱਪ ਨਹੀਂ ਰਹਿਣਾ ਜੇ ਤੂੰ ਹੱਦਾਂ ਪਾਰ ਕੀਤੀਆਂ ਤੇ ਤੇਰੀ ਇਹ ਵੀ ਰੀਝ ਪੂਰੀ ਕਰ ਦੇਣੀ ਆ। ਅਕਸਰ ਨੂੰ ਤੇ ਮੇਰੇ ਮਾਂ ਪਿਓ ਦਾ ਹੀ ਘਰ ਆ।
ਆਹੋ ਹੱਥ ਇਹੋ ਹੀ ਰਹਿ ਗਿਆ ਹੱਥ ਚੁੱਕ ਲੈ ਮੇਰੇ ਤੇ ਕਿ ਮਾਂ ਨੇ ਚੁੱਕ ਲਿਆ ਹੁਣ ਤੂੰ ਚੁੱਕ ਲੈ। ਜੇ ਉਹੋ ਹੀ ਰਹਿ ਗਿਆ
ਸਾਨੂੰ ਤੁਹਾਡੇ ਵਾਲੀਆਂ ਆਦਤਾਂ ਨਹੀਂ ਹੈਗੀਆਂ ਦੱਸਾਂ ਮੈਂ ਤੁਹਾਨੂੰ।
ਨਹੀਂ ਜੇ ਤੈਨੂੰ ਜਾਣ ਦੀ ਰੀਝ ਆ ਨਾ ਪੇਕੇ ਸ਼ੱਕ ਦੀ ਜਿਹੜਾ ਘੜੀ ਕੁ ਨੂੰ ਜਾਣਾ ਹੁਣੇ ਚੱਲ ਇੱਥੋਂ।
ਤੁਸੀਂ ਤੇ ਅੱਗੇ ਆਖਣ ਦੇ ਮਹਾਰਾਜ ਜਿਹੜਾ ਇਹਨੇ ਘੜੀ ਕੁ ਨੂੰ ਜਾਣਾ ਹੁਣੇ ਜਾਵੇ ਕੱਢਣ ਨੂੰ ਤੇ ਤੁਸੀਂ ਕਲੇਸ਼ ਪਾ ਕੇ ਬੈਠੀਆਂ ਕੱਢਣ ਨੂੰ ਡਈਆਂ।
ਕਲੇਸ਼ ਤੇ ਤੂੰ ਪਾਇਆ ਹੀ ਪਾਇਆ ਵਾ ਕੱਢਣਾ ਹੁੰਦਾ ਨਾ ਤੇ ਜਿੱਦਣ ਤੇਰੇ ਭਰਾ ਨੇ ਮਾੜੀ ਕਰਤੂਤ ਕੀਤੀ ਉਦਣ ਮੁੰਡਿਆਂ ਨੂੰ ਫੋਨ ਕਰ ਲਾ ਕੇ ਤੇ ਕੱਢ ਦੇਣਾ ਸੀ ਤੈਨੂੰ।
ਮੁੰਡਾ ਵੀ ਤੁਹਾਡਾ ਹੀ ਆ ਲਾ ਦੋ ਫੋਨ ਉਹਨੇ ਵੀ ਤੁਹਾਡੇ ਮਗਰ ਲੱਗਣਾ ਉਹਨੇ ਕਿਹੜਾ ਮੇਰੇ ਮਗਰ ਲੱਗਣਾ।
ਉਹ ਭਾਬੀ ਬਥੇਰੇ ਤੇਰੇ ਪਰਦੇ ਪਾਏ ਆ ਹੁਣ ਤੱਕ ਪਾਉਂਦੀਆਂ ਹੀ ਆਈਆਂ ਵਾ ਤਾਂ ਹੀ ਤੂੰ ਇੱਥੇ ਰਹੀ ਜਾਂਦੀ ਜੇ ਤੇਰੀ ਇੱਕ ਇੱਕ ਦੱਸੀ ਹੁੰਦੀ ਆ ਤੇ ਤੂੰ ਰਹਿੰਦੀ ਵੀ ਨਾ ਇੱਥੇ।
ਮੈਂ ਕੀਤਾ ਕੀ ਹੇਡਾ ਜਿਹੜਾ ਤੁਸੀਂ ਮੇਰੇ ਪਰਦੇ ਪਾ ਛੱਡੇ ਆ।
ਬਥੇਰਾ ਕੁਝ ਕੀਤਾ ਵਾ ਨਾ ਮੂੰਹ ਖਿਲਾਵੇ ਲੈ ਉਹ ਤੇਰੇ ਨਾਲ ਤਾਂ ਨਿਆਣੀਆਂ ਚੰਗੀਆਂ ਹੁੰਦੀਆਂ ਚੁੱਪ ਕਰ ਜਾ।
ਆਹੋ ਬਹੁਤ ਚੰਗੀਆਂ ਨਿਆਣੀਆਂ ਪਤਾ ਮੈਨੂੰ ਜਿਹੜੀਆਂ ਚੰਗੀਆਂ ਨਿਆਣੀਆਂ ਤੂੰ ਵੀ ਚੰਗੀ ਆ।
ਹਾਂ, ਚੁੱਪ ਹੀ ਆ ਪੁੱਤ, ਮੈਂ ਚੁੱਪ ਹੀ ਆ ਮੇਰੇ ਲਈ ਤੇ ਮੇਰੀਆਂ ਧੀਆਂ ਹੀ ਸਭ ਕੁਛ ਹੀ ਮੈਂ ਤੈਨੂੰ ਸਿੱਧੀ ਗੱਲ ਦੱਸਤੀ ਤੇ ਅੱਜ ਤੋਂ ਬਾਅਦ ਮੇਰੀਆਂ ਕੁੜੀਆਂ ਨੂੰ ਹੱਥ ਨਹੀਂ ਲਾਉਣਾ ਨਾ ਨਿੱਕੀ ਨੂੰ ਨਾ ਮੇਰੀ ਵੱਡੀ ਨੂੰ ਕੁਝ ਕਹਿਣਾ ਹੀ।
ਤੇ ਮੈਂ ਮੇਰੇ ਵਾਸਤੇ ਮੇਰੇ ਪੇਕੇ ਹੀ ਆ ਜੋ ਕੁਛ ਹੀ ਆ ਮੈਨੂੰ ਵਾਸਤੇ ਵੀ ਤੁਸੀਂ ਨਹੀਂ ਹੈਗੇ।
ਤੇ ਤੇ ਤੂੰ ਜਾ ਤੈਨੂੰ ਕਿੰਨੇ ਕਿਹਾ ਵਾ ਵੀ ਰੁਕ ਜਾ
ਤੂੰ ਏਦਾਂ ਕਰ ਚੱਲ ਪੇਕੇ ਉੱਥੇ ਬਹਿ ਜਾ ਕੇ ਚੰਗਾ ਆਹੋ
ਕਿਉਂ ਬਾਬਾ ਮੈਂ ਇੱਥੇ ਵਿਆਹ ਕਰਾ ਕੇ ਆਈ ਮੈਂ ਇੱਥੇ ਰਹਿਣਾ ਟੌਰ ਨਾ ਰਹਿਣਾ ਕੱਢ ਲੋ ਤੁਹਾਡੀ
ਮੇਰੀ
ਉੱਥੇ ਤੇ ਉਹਨਾਂ ਕੋ
ਹਿੰਮਤ ਆ ਤੇ
ਗੱਲ ਸੁਣ ਲੈ ਕੁੜੀ ਆਂਦੀ ਅਸੀਂ ਆਪਣੇ ਸਿਰ ਤੇ ਤੈਨੂੰ ਖਬਰਦਾਰ ਜੇ ਮੇਰੀ ਕੁੜੀ ਨੂੰ ਅੱਜ ਤੋਂ ਮੰਦਾ ਬੋਲਿਆ ਤਾਂ ਤੈਨੂੰ ਮੈਂ ਦੱਸ ਦਿੱਤੀ ਆ ਗੱਲ ਅੱਜ ਤੋਂ।
ਸੌਦਾ ਪਾ ਦੋ ਵੱਖਰੀ ਕਰਕੇ ਉੱਥੇ ਦੇ ਛੱਡੋ ਇੱਕ ਕਮਰਾ ਤੇ ਉੱਥੇ ਬਹਿ ਛੱਡੇ ਇੱਧਰ ਤੱਕ ਨਾ ਆਵੇ।
ਹੂੰ ਸੌਦਾ ਪਾ ਦਾਂਗੇ ਕੋਈ ਗੱਲ ਨਹੀਂ
ਮੰਮੀ।
ਆਹੋ।
ਗੀ ਹਾਂ ਹਾਂ।
ਚੁੱਪ ਕਰ ਜੋ ਉਹਨੂੰ ਪਤਾ ਵਾ ਪੇਕਿਆਂ ਕੋਲ ਤੇ ਆਪਣੇ ਜੋਗੇ ਦਾਣੇ ਹੈ ਨਹੀਂ ਤੇ ਇਹਨੂੰ ਕਿੰਨੇ ਖਵਾਉਣੀਆਂ ਤਾਂ ਨਹੀਂ ਉਹ ਜਾਂਦੀ ਇੱਥੋਂ।
ਨੰਗ ਵਾ ਨੰਗ ਵਾ ਤਾਈਓ ਨੀ ਜਾਂਦੀ।
ਆਹੋ ਨੰਗਾ ਤੁਹਾਡੇ ਕੋਲ ਮੰਗ ਮੰਗ ਕੇ ਖਾਣ ਡਏ ਆ ਕਿ ਉਹ ਨੰਗ ਵਾ।
ਬਸ ਖੇਪ ਆ ਕੇ ਆ ਗਈ ਸਿਰ 'ਚ। ਸਾਡੇ ਸਾਹਮਣੇ ਹੀ ਪਟਾਕਦੀ ਆ ਉਹਨਾਂ ਸਾਹਮਣੇ ਨਹੀਂ ਹੁੰਦਾ ਤੇਰੇ ਕੋਲ ਕੱਖ ਵੀ।
ਕੀ ਕਰਦੀ ਫਿਰ ਹੁਣ
ਮੈਨੂੰ ਹੀ ਕਹਿੰਦੀ ਆਹ ਨਾ ਕਰ ਉਹ ਨਾ ਕਰ ਇਹ ਨਾ ਕਰ।
ਹੁਣ ਉਹਨਾਂ ਨੂੰ ਮੈਂ ਦੱਸ ਕੀ ਕਰਦੀ? ਥੋੜੀ ਹੁਣ ਮੈਂ ਕੀਤੀ ਆ ਮੈਂ ਆਪਣੀ ਨਾਲ ਬੇਇੱਜ਼ਤੀ ਕਰਵਾਈ ਆ।
ਨਹੀਂ ਜੀ ਇੱਥੇ ਖਲੋ ਕੇ ਸਾਨੂੰ ਤੇਰੇ ਮੂੰਹ ਤੇ ਨੰਗ ਡਈ ਆ ਕਹਿਣ ਐਡੇ ਰ- ਰਾਜੇ ਰਸਾਲੂ ਦੀ ਹੈਗੀ ਤੇ ਉੱਥੇ ਰਹਿੰਦੀ ਆ, ਆਪਣੇ ਸਹੁਰੇ ਰਹਿੰਦੀ ਆ ਇੱਥੇ ਕਰਨ ਆਈ ਆ।
ਜੇਕਰ ਤੂੰ ਤੇ ਪੱਲੇ ਹੁੰਦੀ ਤੇ ਉੱਥੇ ਰਹਿੰਦੀ ਇੱਥੇ ਆਣ ਕੇ ਮੇਰੇ ਨਾਲ ਸ਼ਰੀਕਣੀ ਮੇਰੀ ਆਣ ਕੇ ਬਹਿ ਗਈ ਮੇਰੇ ਨਾਲ ਸਰੀਕੇ ਕਰਨ ਕੀ ਕਰਦੀ ਫਿਰ?
ਉਹ ਤੇਰੇ ਕੋ ਨਹੀਂ ਬਣਿਆ ਕੁਛ ਵੀ।
ਉਹਨਾਂ ਦਾ ਮੈਂ ਸਿਰ ਪਾੜ ਦਿੰਦੀ ਆਹੋ ਤਮਾਸ਼ਾ ਰਹਿ ਗਿਆ ਜੂੰਡਿਆਂ ਵਾਲਾ ਲਾਉਣ ਵਾਲਾ ਉਹ ਲਾ ਦਿੰਦੇ ਫਿਰ ਹਨਾ।
ਉਹਦੇ ਫੜ ਲੈਂਦੀ ਜੁੰਡੇ ਉਹਦੇ ਕੀ ਕਰ ਲੈਂਦੀ ਉਹ? ਬਸ ਆਹੋ ਇੱਕ ਵਾਰ ਬੇਇੱਜ਼ਤੀ ਕਰਵਾਈ ਇੱਥੇ ਸਾਡੀ ਵੀ ਨਾਲ ਤੂੰ।
ਤੇ ਕੀ ਕਰਾਂ ਫਿਰ ਮੈਂ ਹੁਣ? ਮਰ ਜਾ। ਹੁਣ ਜੀ ਕਿੰਨੀ ਕੁ ਕਰਾਵਾਂ ਹੁਣ ਮੈਂ ਇੱਕ ਤੇਰੀ ਨਿੱਕੀ ਜਿਹੀ ਗਲਤੀ ਨੇ ਮੈਨੂੰ ਉਹਨਾਂ ਦੇ ਥੱਲੇ ਲਾਤਾ ਨਹੀਂ ਤੇ ਮੈਂ ਇਹਨਾਂ ਨੂੰ ਕੁਸਕਣ ਨਹੀਂ ਦਿੰਦੀ ਤੇ ਚੱਲ ਜਾ ਜਾ ਉਹ ਤੇ ਅੱਗੇ ਡਈਆਂ ਆਖਣ।
ਜੇ ਤੂੰ ਮੈਨੂੰ ਹੋਰ ਨਿੱਕੀ ਜੀ ਗਲਤੀ ਤੇ ਕਹਿ ਤੇ ਮੈਂ ਚੱਲ ਜਾਣਾ ਹੀ ਇੱਥੋਂ। ਮੈਂ ਮੋੜਾ ਤੇ ਕੋ ਆਇਆ ਨਹੀਂ ਕਰਨਾ ਮੈਂ।
ਆ ਤੇਰਾ ਹੁਣ ਸਿਆਪਾ ਵਿੱਚ ਹੁਣ ਤੈਨੂੰ ਆ ਮੈਨੂੰ ਮਨਾਓ ਮੈਂ ਨੀ ਕਿਸੇ ਨੂੰ ਮਨਾਉਣਾ। ਤੇਰੀ ਖਾਤਰ ਤੇ ਮੈਂ ਬੇਇੱਜ਼ਤੀ ਉਹਨਾਂ ਕੋ ਕਰਵਾਉਣ ਡਈ ਆ। ਜਾਨ ਦੁਖੀ ਕੀਤੀ ਇਹਨਾਂ ਨੇ ਕਿਤੇ ਮੇਰੀ ਵੀ ਸਿਆਪਾ ਖਾਨਾ ਮੈਂ ਕਿੱਥੇ ਜਾਵਾਂ ਦਾ।
ਹਾਏ ਰੱਬਾ ਬੜਾ ਸੋਚਿਆ ਸੀ ਵੀ ਜੋ ਮਰਜ਼ੀ ਹੋ ਜੇ ਭਾਬੀ ਨੂੰ ਮੋੜ ਕੇ ਜਵਾਬ ਨਹੀਂ ਦੇਣਾ। ਬੜਾ ਆਪਣੇ ਆਪ ਨੂੰ ਬੰਨ੍ਹ ਬੰਨ੍ਹ ਰੱਖਿਆ। ਪਰ ਭਾਬੀ ਨੇ ਆ ਹੱਦਾਂ ਹੀ ਪਾਰ ਕਰਤੀਆਂ। ਮੈਨੂੰ ਮਜਬੂਰ ਹੀ ਕਰਤਾ ਬੋਲਣ ਲਈ। ਬੰਦਾ ਚੁੱਪ ਰਵੇ ਵੀ ਤੇ ਕਿੰਨਾ ਕੁ ਰਵੇ। ਜਦੋਂ ਸਿਰੋਂ ਪਾਣੀ ਲੰਘਦਾ ਜਾਪੇ ਆ ਉਦੋਂ ਬੋਲਣਾ ਹੀ ਪੈਂਦਾ ਵਾ। ਆਂਢ ਗੁਆਂਢ ਨੇ ਵੀ ਕਹਿਣਾ ਵਾ ਵੀ ਪਹਿਲਾਂ ਭਰਾ ਦੇ ਘਰ ਆਣ ਕੇ ਬਹਿ ਗਈ ਆ ਤੇ ਹੁਣ ਸ਼ਰੀਕਣੀ ਬਣ ਗਈ ਆ ਭਰਜਾਈ ਨਾਲ ਲਾ ਕੇ ਵੀ ਨਹੀਂ ਖਾਧੀ। ਰੱਬਾ ਕੀ ਕਰਾਂ ਮੈਂ? ਕੋਈ ਸਮਝ ਨਹੀਂ ਆਉਂਦੀ।
ਹਾਏ ਦੀਪ ਇੱਥੇ ਹੱਲਾ ਤੇ ਬੈਠੀ ਆ।
ਹਾਏ ਸਤਿ ਸ਼੍ਰੀ ਅਕਾਲ ਦੀਦੀ। ਤੁਸੀਂ ਕਦੋਂ ਆਏ?
ਸਤਿ ਸ਼੍ਰੀ ਅਕਾਲ ਮੈਂ ਤੇ ਕੱਲ ਦੀ ਆਈ ਆ।
ਮੈਂ ਮੈਂ ਵੇਖਿਆ ਹੀ ਨਹੀਂ। ਆ ਜਾਓ ਬਹਿ ਜਾਓ ਇੱਥੇ ਹੀ। ਫੇਰ ਜਾਂਦੇ ਅੰਦਰ।
ਹੋਰ ਸੁਣਾ ਘਰ ਠੀਕ ਠਾਕ ਆ? ਬਾਹਰ ਬੈਠੇ ਆਣ ਕੇ
ਸਾਰੇ ਠੀਕ ਆ ਬਹਿ ਜਾਓ। ਕਦੋਂ ਦੇ ਆਏ ਸੀ?
ਮੈਂ ਕੱਲ ਦੀ ਆਈ ਆ।
ਅੱਛਾ।
ਹਾਂਜੀ।
ਹੋਰ ਸੁਣਾਓ ਆਪਣੀ?
ਸਭ ਵਧੀਆ ਠੀਕ ਠਾਕ ਆ। ਤੂੰ ਸੁਣਾ ਆਪਣੀ?
ਮੇਰੀ ਵੀ ਠੀਕ ਹੀ ਆ ਜਿੱਦਾਂ ਦੀ ਲੰਘਣ ਡਈ ਆ।
ਹਾਏ ਕੀ ਗੱਲ? ਜਿੱਦਾਂ ਦੀ ਲੰਘਣ ਡਈ ਆ।
ਕੀ ਦੱਸਾਂ? ਮੈਂ ਆ ਮੈਨੂੰ ਤਾਂ ਦੱਸਦੀ ਨੂੰ ਵੀ ਸ਼ਰਮ ਆਉਂਦੀ ਆ ਵੀ ਲੋਕਾਂ ਨੇ ਕਹਿਣਾ ਵਾ ਆਇਆ ਏ ਇਹਦੇ ਕੋਈ ਨਹੀਂ ਰਿਹਾ ਜਾਂਦਾ। ਜੇ ਮੈਂ ਉੱਥੇ ਰਹਿੰਦੀ ਹਾਂ ਆ ਤੇ ਮੇਰੀ ਜਠਾਣੀ ਦਾ ਸੁਭਾਅ ਨਹੀਂ ਸੀ ਚੰਗਾ ਉਹ ਨਹੀਂ ਸੀ ਮੈਨੂੰ ਜੀਣ ਦਿੰਦੀ।
ਹਾਂ ਉਹ ਤੇ ਮੈਨੂੰ ਮੰਮੀ ਹੁਣਾਂ ਨੇ ਦੱਸਿਆ ਸੀਗਾ ਕਿ ਦੀਪ ਨੇ ਹੁਣ ਇੱਥੇ ਰਹਿਣਾ ਵਾ ਸਾਲ ਡੇਢ ਸਾਲ।
ਰਹਿਣਾ ਤੇ ਹੈਗਾ ਹੀ ਮੰਮੀ ਡੈਡੀ ਨੂੰ ਹਾਂ ਲੱਗਾ ਸੀ ਵੀ ਚੱਲ ਅਸੀਂ ਇੱਥੇ ਲੈ ਆਉਂਦੇ ਆ ਤੇ ਇਹਦੇ ਥੋੜਾ ਟਾਈਮ ਲੰਘ ਜਾਊਗਾ। ਤੇ ਇੱਥੇ ਆਣ ਕੇ ਤੁਹਾਨੂੰ ਭਾਬੀ ਦੇ ਸੁਭਾਅ ਦਾ ਵੀ ਪਤਾ ਹੀ ਹੋਣਾ ਵਾ ਉਹ ਵੀ ਦੱਸਿਆ ਹੋਣਾ ਆਂਟੀ ਹੋਣਾ ਨੇ ਉਹ ਵੀ ਆਂਦੀ ਆ ਵੀ ਆ ਕਾਹਤੋਂ ਗਈ ਆ ਨਿੱਤ ਦਾ ਕਲੇਸ਼ ਆ।
ਹਾਏ ਹਾਏ ਸਾਡੇ ਤੇ ਕਰਮ ਹੀ ਬੜੇ ਸੋਹਣੇ ਮਹਾਰਾਜ ਨੇ ਲਿਖੇ ਸੀ ਅਸੀਂ ਕਿੱਦਾਂ ਬਚਪਨ 'ਚ ਖੇਡਦੀਆਂ ਰਹੀਆਂ। ਕਿੰਨਾ ਸਾਨੂੰ ਮਾਂ ਪਿਓ ਨੇ ਛਿੰਦ ਪੋਚ ਰੱਖਿਆ ਸੀ ਕਿਤੇ ਪੁੱਤਾਂ ਵਾਂਗੂ ਪਾਲੀਆਂ ਸੀ ਕਿ ਇਹ ਗੱਲ ਦਾ ਦੁੱਖ ਨਹੀਂ ਆਉਣ ਦਿੱਤਾ। ਚੀਜ਼ ਅਸੀਂ ਮਗਰੋਂ ਮੰਗਣੀ ਤੇ ਪਹਿਲਾਂ ਸਾਡੇ ਲਈ ਹਾਜ਼ਰ ਕਰਦੇ ਹੁੰਦੇ ਸੀਗੇ ਕਿੰਨਾ ਸਾਡੇ ਨਾਲ ਪਿਆਰ ਕਰਦੇ ਹੁੰਦੇ ਸੀ। ਹਾਏ ਹਾਏ ਇੱਥੋਂ ਤੇ ਆਂਦੇ ਆ ਵੀ ਬਗਾਨੇ ਬਗਾਨੇ ਹੀ ਹੁੰਦੇ ਆ।
ਸਹੀ ਗੱਲ ਆ। ਇਹ ਗੱਲ ਤੇ ਮੈਨੂੰ ਵੀ ਹੁਣ ਲੱਗਣ ਲੱਗ ਪਈ ਆ ਵੀ ਵਾਕਈ ਧੀਆਂ ਦਾ ਤੇ ਕੋਈ ਘਰ ਨਹੀਂ ਹੁੰਦਾ। ਪੇਕੇ ਵੀ ਕਹਿ ਦਿੰਦੇ ਆ ਵੀ ਸਹੁਰੇ ਜਾ ਤੇ ਸਹੁਰੇ ਕਹਿ ਦਿੰਦੇ ਆ ਪੇਕੇ ਜਾ ਤੇ ਸਮਝ ਨਹੀਂ ਆਉਂਦੀ ਵੀ ਬੰਦਾ ਜ਼ਿੰਦਗੀ ਕਿੱਥੇ ਬਹਿ ਕੇ ਕੱਟੇ।
ਹਾਏ ਹਾਏ ਜੇ ਸਹੁਰੇ ਸਮਝਣ ਵਾਲੇ ਹੋਣ ਨਾ ਤੇ ਉਹ ਵੀ ਨਾ ਨਹੁੰਆਂ ਨੂੰ ਪੁੱਤ ਧੀਆਂ ਵਾਂ ਬਣਾ ਕੇ ਰੱਖਦੇ ਆ।
ਸੱਸ ਮੇਰੀ ਤੇ ਬਥੇਰੀ ਚੰਗੀ ਸੀ ਉਹਨੇ ਤੇ ਨਹੀਂ ਮੈਨੂੰ ਕਦੀ ਕੋਈ ਉੱਚ ਨੀਚ ਹੋਣ ਦਿੱਤੀ। ਪਰ ਆ ਜਿਹੜੀ ਬਾਹਰੋਂ ਆਈ ਆ ਇਹਨੇ ਮੇਰੇ ਨਾਲ ਕਸਰਾਂ ਕੱਢੀਆਂ ਪੂਰੀਆਂ। ਉੱਤੋਂ ਰੱਬ ਨੇ ਲੇਖ ਉਹੋ ਜਿਹੇ ਲੇਖ ਛੱਡੇ। ਪਹਿਲਾਂ ਦੋ ਧੀਆਂ ਦੇਤੀਆਂ ਤੇ ਉੱਤੋਂ ਇਹਨਾਂ ਦਾ ਸਾਥ ਖੋਹ ਲਿਆ। ਤੇ ਫਿਰ ਤੈਨੂੰ ਪਤਾ ਹੀ ਆ ਜ਼ਿੰਦਗੀ ਜੀਣੀ ਕਿੱਡੀ ਔਖੀ ਆ।
ਇਹ ਭਰਜਾਈ ਵੀ ਨਹੀਂ ਨਾ ਚੰਗੀ ਜੇ ਭਰਜਾਈ ਚੰਗੀ ਹੋਵੇ ਤੇ ਪੇਕੇ ਵੀ ਸੁਖੀ ਰਹਿ ਸਕਦੀ ਆ ਤੂੰ ਹਿੱਕ ਨਾਲ ਲਾ ਕੇ ਰੱਖੇ ਤੇ ਤੂੰ ਰਹਿ ਸਕਦੀ ਆ ਜਦੋਂ ਤੂੰ ਉਧਰੋਂ ਵੀ ਤਾਨੇ ਮਿਹਣੇ ਇਧਰੋਂ ਵੀ ਤਾਨੇ ਮਿਹਣੇ ਹਾਏ ਸ਼ਦੈਣੇ ਇੰਨਾ ਫਿਕਰ ਨਾ ਕਰਿਆ ਕਰ।
ਮੈਂ ਆ ਮੈਂ ਬਥੇਰਾ ਸੋਚਿਆ ਸੀ ਵੀ ਜੋ ਮਰਜ਼ੀ ਹੋ ਜਾਏ ਮੈਂ ਭਰਜਾਈ ਨਾਲ ਲਾ ਕੇ ਖਾਣੀ ਆ ਜੇ ਮਾੜੀ ਮੋਟਾ ਊਚ ਨੀਚ ਕਰੂਗੀ ਵੀ ਤੇ ਮੈਂ ਅੱਗੋਂ ਮੋੜ ਜਵਾਬ ਨਹੀਂ ਦੇਣਾ। ਪਰ ਜਦੋਂ ਰਾਤ ਦਿਨ ਮੇਰੀਆਂ ਧੀਆਂ ਨੂੰ ਨੋਕਾ ਟੋਕੀ ਕਰਦੀ ਆ ਤੇ ਤੁਹਾਨੂੰ ਪਤਾ ਆਪਣੀ ਔਲਾਦ ਦਾ ਕਰਕੇ ਤੇ ਬੋਲਣਾ ਹੀ ਪੈਂਦਾ ਆਪਣੇ ਨਾਲ ਮੇਰੇ ਹੁੰਦੀ ਸੀ ਮੈਂ ਸਹਿ ਜਾਂਦੀ ਹਾਂ। ਪਰ ਜਦੋਂ ਗੱਲ ਕੁੜੀਆਂ ਤੇ ਆ ਜਾਂਦੀ ਆ ਸੱਚੀ ਦੀਦੀ ਉਦੋਂ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ। ਅੱਜ ਮੇਰੇ ਕੋਲ ਭਾਬੀ ਦੇ ਗਾੜੀ ਬੋਲਿਆ ਗਿਆ ਤੇ ਹੁਣ ਮੈਂ ਉਹ ਪਛਤਾਵਾ ਕਰਨ ਡਈ ਆ ਵੀ ਕਾਹਤੋਂ ਮੈਂ ਬੋਲੀ ਆ ਭਾਬੀ ਕੀ ਸੋਚੂਗੀ ਮੇਰੇ ਬਾਰੇ।
ਦੀਪ ਓਦਾਂ ਨਾ ਉਹਨੂੰ ਮਹਾਰਾਜ ਨੇ ਔਲਾਦ ਨਹੀਂ ਦਿੱਤੀ। ਜੇ ਖਰਿਆ ਤੇਰੀਆਂ ਧੀਆਂ ਦਾ ਮੋਹ ਤੇ ਕਰੇ ਤੇ ਉਹਦੀ ਵੀ ਰੱਬ ਸੋਹਣੀ ਲਵੇ। ਮੇਰੇ ਪਤਾ ਨੀ ਦਿਮਾਗ ਲੋਕਾਂ ਦੇ ਓਦਾਂ ਕਿੱਦਾਂ ਦੇ ਆ।
ਇਹ ਤੇ ਗੱਲ ਹੈਗੀ ਆ ਦੀਦੀ ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਪਰ ਭਰਜਾਈ ਮੇਰੀ ਨੂੰ ਤੇ ਆਪਣੇ ਪੇਕਿਆਂ ਦੀ ਤਾਂ ਗਈ ਉੱਥੇ ਹੀ ਉਹਨੂੰ ਸਾਰਾ ਕੁਛ ਹੀ ਬਸ ਮੇਰਾ ਭਰਾ ਮੇਰੀ ਭਰਜਾਈ ਆਪਣੀ ਭਰਜਾਈ ਦਾ ਤੇ ਬੜਾ ਮੋਹ ਆਉਂਦਾ। ਤੇ ਇਹ ਨਹੀਂ ਜੀ ਕਰਦਾ ਵੀ ਚੱਲ ਅੱਛਾ ਮੈਂ ਵੀ ਕਿਸੇ ਦੀ ਭਰਜਾਈ ਆ ਮੈਂ ਵੀ ਏਦਾਂ ਆਪਣੀਆਂ ਨਨਾਣਾਂ ਨਾਲ ਕਰਾਂ। ਇੱਕ ਭਰਾ ਹੀ ਉਹ ਲਫੰਗੜ ਜਿਹਾ ਛੇ ਛੇ ਮਹੀਨੇ ਨਹੀਂ ਇੱਥੋਂ ਜਾਂਦਾ। ਤੇ ਫਿਰ ਮੇਰੀ ਵੀ ਗਾਂਹ ਧੀ ਮੁਟਿਆਰ ਹੋਣ ਡਈ ਆ। ਚੱਲ ਮੇਰੇ ਨਾਲ ਤੇ ਜਿਵੇਂ ਤਿਵੇਂ ਵੀ ਮੈਂ ਕੱਟਣ ਡਈ ਹਾਂ ਪਰ ਗਾਂਹ ਮੇਰੀ ਧੀ ਨਾਲ ਕੋਈ ਗੱਲ ਕਰੂਗਾ ਤੇ ਫਿਰ ਮੇਰੇ ਕੋਲ ਬਰਦਾਸ਼ਤ ਥੋੜੀ ਹੋਣੀ ਆ।
ਹਾਏ ਦੀਪ ਮੈਂ ਤਾਂ ਬੜੇ ਚਾਅ ਨਾਲ ਮਿਲਣ ਆਈ ਸੀ ਤੈਨੂੰ। ਮੈਨੂੰ ਕੀ ਪਤਾ ਤੂੰ ਕਿਤੇ ਪਹਿਲਾਂ ਨਾਲੋਂ ਵੀ ਜ਼ਿਆਦਾ ਔਖੀ ਆ। ਹਾਏ ਨੀ ਇਹ ਏਦਾਂ ਕਿਉਂ ਕਰਦੇ ਆ? ਮੈਨੂੰ ਤਾਂ ਸਮਝ ਨਹੀਂ ਲੱਗਦੀ ਆਪਣੀਆਂ ਕਿਉਂ ਨਹੀਂ ਸਮਝਦੇ? ਤੂੰ ਤਾਂ ਚੰਗੀ ਬੜੀ ਤੂੰ ਤਾਂ ਸ਼ੁਰੂ ਤੋਂ ਹੀ ਬੜੀ ਚੰਗੀ ਰਹੀ ਆ।
ਕੀ ਕਰ ਸਕਦੇ ਆ? ਚੱਲ ਆ ਜਾਓ ਅੰਦਰ ਚੱਲੀਏ।
ਨਹੀਂ ਅੰਦਰ ਨਹੀਂ ਮੈਂ ਜਾਣਾ। ਮੇਰਾ ਨਹੀਂ ਉਹ ਦਿਲ ਕਰਦਾ ਅੰਦਰ ਜਾਣ ਨੂੰ।
ਨਹੀਂ ਨਹੀਂ ਇੱਥੋਂ ਬਾਹਰੋਂ ਥੋੜੀ ਮੁੜ ਜਾਣਾ ਵਾ। ਮੇਰਾ ਤੇ ਉਦਾਂ ਹੀ ਦਿਲ ਭਰਿਆ ਸੀ। ਤੇ ਤੁਸੀਂ ਆ ਗਏ ਤੇ ਚੱਲ ਮੈਂ ਵੀ ਆਪਣਾ ਦਿਲ ਹੌਲਾ ਕਰ ਲਿਆ। ਆ ਜਾਓ ਮੰਮੀ ਨੇ ਕਹਿਣਾ ਬਾਹਰੋਂ ਕਿਉਂ ਮੋੜਤਾ ਆ ਜਾਓ ਗਾ।
ਤੇਰਾ ਦਿਲ ਤੇ ਹੌਲਾ ਹੋ ਗਿਆ ਮੇਰਾ ਬਹੁਤ ਉਦਾਸ ਹੋਇਆ ਤੈਨੂੰ ਵੇਖ ਕੇ। ਮੇਰਾ ਹੁਣ ਅੰਦਰ ਜਾਣ ਨੂੰ ਜੀ ਨਹੀਂ ਕਰਦਾ। ਉਹਨੇ ਕਿਹੜਾ ਸਿੱਧੇ ਮੱਥੇ ਕੂਣਾ ਵਾ।
ਚੱਲ ਕੋਈ ਨਹੀਂ ਨਾ ਕੂਦ ਨਾ ਸਹੀ। ਤੁਸੀਂ ਮੇਰੇ ਕੋਲ ਆਏ ਜੇ ਮੰਮੀ ਨੂੰ ਮਿਲਣਾ ਤੁਸੀਂ ਉਹਨੂੰ ਕੀ ਕਹਿਣਾ ਵਾ?
ਨਹੀਂ ਹੁਣ ਤੂੰ ਮੈਨੂੰ ਜਾਣ ਦੇ।
ਹੂੰ?
ਮੈਂ ਹੁਣ ਜਾਨੀ ਆ ਮੈਂ ਫੇਰ ਕਿਤੇ ਆਉਂਗੀ।
ਲੈ। ਚੱਲ ਠੀਕ ਆ।
ਤੇ ਫਿਕਰ ਨਾ ਕਰੀ ਮੇਰੀ ਭੈਣ ਚੰਗਾ। ਮੈਨੂੰ ਆਪ ਬੜਾ ਦੁੱਖ ਲੱਗਾ ਤੇਰੇ ਵੱਲ ਵੇਖ ਕੇ। ਮੈਨੂੰ ਤੇ ਆਪ ਘਰ ਜਾ ਕੇ ਨਾ ਟੈਨਸ਼ਨ ਹੀ ਰਹਿਣੀ ਆ ਕਿ ਦੀਪ ਦਾ ਆਹ ਹਾਲ ਆ ਕਿੰਨਾ ਹੀ ਹੱਸਦੇ ਖੇਡਦੇ ਹੁੰਦੇ ਸੀ ਤੇ ਆਹ ਹਾਲ ਹੋ ਗਏ ਹੁਣ।
ਚੱਲ ਕੋਈ ਨਹੀਂ ਹੁਣ ਤੂੰ ਨਾ ਟੈਨਸ਼ਨ ਲਈ।
ਕਿਸਮਤ ਦੀਆਂ ਲਿਖੀਆਂ ਵਾ ਇਹਨਾਂ ਨੂੰ ਕਿਹੜਾ ਕੋਈ ਬਦਲ ਸਕਦਾ ਵਾ।
ਹੈ ਤੇ ਸਹੀ ਆ ਪਰ ਭੈਣ ਭਰਾਵਾਂ ਦੀ ਟੈਨਸ਼ਨ ਆਉਣ ਕਿਤੇ ਰਹਿੰਦੀ ਆ।
ਚੱਲ ਇਹ ਤੇ ਹੈ ਹੀ ਆ।
ਆਹੋ ਚੱਲ ਠੀਕ ਆ ਫਿਰ ਮੇਰੀ ਭੈਣ ਹੈਂ।
ਹਾਂ ਚੰਗਾ ਬੱਚੇ ਠੀਕ ਠਾਕ ਆ?
ਹਾਂ ਹਾਂ ਬੱਚੇ ਠੀਕ ਠਾਕ ਵਧੀਆ।
ਮੈਂ ਤਾਂ ਨਹੀਂ ਘੁੱਟ ਕੇ ਚਾਹ ਝੱਟ ਬਣ ਜਾਣੀ ਸੀ।
ਕੋਈ ਨਹੀਂ ਮੈਂ ਫੇਰ ਆਉਂਗੀ ਨਾ ਫੇਰ ਪੀ ਲੂੰਗੀ ਚੰਗਾ। ਹਾਂ ਚੰਗਾ।
ਚਲੋ ਠੀਕ।